ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਸੁੰਦਰ ਸਮੇਂ ਦੇ ਲਈ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਸਭ ਜਣੇ ਪਰਮੇਸ਼ਰ ਦਾ ਧੰਨਵਾਦ ਕਰਾਂਗੇ, ਤਾਰੀਫ ਕਰਾਂਗੇ, ਕਿਉਂਕਿ ਮਹਾਨ ਪਰਮੇਸ਼ਰ ਨੇ ਸਾਨੂੰ ਰਾਤ ਤੋਂ ਸੰਭਾਲ ਕੇ ਰੱਖਿਆ, ਮਿੱਠੀ ਪਿਆਰੀ ਨੀਂਦ ਦਿੱਤੀ ਕਲੀਸਿਆ। Hallelujah, thank you Jesus, hallelujah. ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ, ਤਾਰੀਫ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਰ, ਸਾਰੀ ਕਲੀਸਿਆ ਨੂੰ ਪਿਤਾ ਪਰਮੇਸ਼ਰ ਤੁਸੀਂ ਆਪਣੇ ਲਹੂ ਦੇ ਵਿੱਚ ਕਵਰ ਰੱਖਿਆ, ਉਹਨਾਂ ਦੀ ਮਦਦ ਸਹਾਇਤਾ ਕੀਤੀ। ਮੇਰੇ ਪਿਆਰੇ ਪ੍ਰਭੂ ਜੀ, ਸੁੰਦਰ ਸਮੇਂ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਦੁਪਹਿਰ ਦਾ ਵੀ ਸੁੰਦਰ ਸਮਾਂ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਵਿਸ਼ਵਾਸ ਕਰਦੇ ਹਾਂ ਜਿਸ ਤਰ੍ਹਾਂ ਤੁਸੀਂ ਰਾਤ ਤੋਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਤੋਂ ਵੀ ਤੁਸੀਂ ਸੰਭਾਲ ਕੇ ਰੱਖੋਗੇ, ਆਪਣੇ ਸਵਰਗੀ ਦੂਤਾਂ ਦੇ ਪਹਿਰੇ ਥੱਲੇ ਸਾਨੂੰ ਰੱਖੋਗੇ, ਆਉਣ 'ਚ ਸਾਡੀ ਮਦਦ, ਸਾਡੀ ਸਹਾਇਤਾ ਕਰੋਗੇ ਮੇਰੇ ਪਿਆਰੇ ਪ੍ਰਭੂ ਜੀ, ਕਿਉਂਕਿ ਤੁਹਾਡੇ ਕਲਾਮ 'ਚ ਲਿਖਿਆ, ਨਾ ਡਰ ਨਾ ਘਬਰਾ, ਮੈਂ ਸੈਨਾਂ ਯਹੋਵਾ ਰਾਫਾ ਚੰਗਾ ਕਰਨ ਵਾਲਾ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਨੀਤੀ ਵਚਨ ਇੱਕ ਦਾ ਤੇਈ ਤਾਂ ਚੌਵੀ ਵਚਨ 'ਚ। ਹਾਲੇਲੂਇਆ, ਹਾਲੇਲੂਇਆ। ਮੇਰੀ ਤਾੜ ਸੁਣ ਕੇ ਨਾ ਮੁੜੇ, ਵੇਖੋ ਮੈਂ ਆਪਣੀ ਆਤਮਾ ਤੁਹਾਡੇ ਉੱਤੇ ਵਰਾਵਾਂਗਾ, ਮੈਂ ਆਪਣੇ ਵਚਨ ਤੁਹਾਨੂੰ ਸਮਝਾਵਾਂਗਾ। ਹਾਲੇਲੂਇਆ। ਮੈਂ ਤਾਂ ਆਵਾਜ਼ ਮਾਰੀ ਪਰ ਤੁਸੀਂ ਆਖਾ ਨਾ ਮੰਨਿਆ, ਮੈਂ ਹੱਥ ਪਸਾਰੇ ਪਰ ਕਿਸੇ ਨੇ ਵੀ ਧਿਆਨ ਨਾ ਦਿੱਤਾ। ਹਾਲੇਲੂਇਆ, ਹਾਲੇਲੂਇਆ। ਕਲੀਸਿਆ, ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ? ਪਰਮੇਸ਼ਰ ਦਾ ਵਚਨ ਕਹਿ ਰਿਹਾ ਵੀ ਮੈਂ ਤੁਹਾਨੂੰ ਆਵਾਜ਼ ਮਾਰੀ ਪਰ ਤੁਸੀਂ ਮੇਰੀ ਆਵਾਜ਼ ਨੂੰ ਨਾ ਸੁਣਿਆ, ਮੈਂ ਤੁਹਾਨੂੰ ਤਾੜਿਆ। ਤੇ ਕਿੰਨੀਆਂ ਆਉਂਦੀਆਂ, ਪਰ ਪਰਮੇਸ਼ਰ ਕਹਿੰਦਾ ਹੁਣ ਮੁੜੇਗਾ, ਹੁਣ ਮੁੜੇਗਾ, ਪਰ ਨਹੀਂ, ਅਸੀਂ ਨਹੀਂ ਮੁੜਦੇ। ਅਸੀਂ ਫੇਰ ਵੀ ਮਾੜਿਆਂ ਦੇ ਮਾੜਾ ਕੰਮ ਕਰਦੇ ਹੀ ਰਹਿੰਦੇ ਹਾਂ। ਕਦੇ ਕਿਸੇ ਦੀ ਚੁਗਲੀ ਕਰ ਲਈ, ਨਿੰਦਿਆ ਕਰ ਲਈ, ਕਿਸੇ ਨੂੰ ਬੁਰਾ ਕਰ ਲਿਆ। ਪਰ ਪਰਮੇਸ਼ਰ ਕਹਿੰਦਾ ਮੈਂ ਤੁਹਾਨੂੰ ਤਾੜਿਆ, ਵੇਖੋ ਮੈਂ ਆਪਣੀ ਆਤਮਾ ਤੁਹਾਡੇ ਉੱਤੇ ਵਰਾਵਾਂਗਾ, ਮੈਂ ਆਪਣੇ ਵਚਨ ਤੁਹਾਨੂੰ ਸਮਝਾਵਾਂਗਾ। ਜੇ ਤੁਸੀਂ ਸਮਝੋਗੇ ਤੇ ਮੈਂ ਆਪਣੇ ਵਚਨ ਤੁਹਾਨੂੰ ਸਮਝਾਵਾਂਗਾ। ਕਲੀਸਿਆ, ਸਾਨੂੰ ਇਸੇ ਤਰ੍ਹਾਂ ਹੀ ਕਰਨਾ ਪਏਗਾ, ਸਾਨੂੰ ਪਰਮੇਸ਼ਰ ਦੀ ਆਵਾਜ਼ ਨੂੰ ਸੁਣਨਾ ਪਏਗਾ। ਹਾਲੇਲੂਇਆ। ਜਦੋਂ ਅਸੀਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣਾਂਗੇ, ਸਾਡੇ ਰਾਸਤੇ ਓਪਨ ਹੋਣਗੇ, ਸਾਡੇ ਜੀਵਨ 'ਚ ਅਦਭੁਤ ਕੰਮ ਹੋਣਗੇ। ਪਰ ਹੋਣਗੇ ਕਦੋਂ? ਜਦੋਂ ਅਸੀਂ ਪਰਮੇਸ਼ਰ ਦੇ ਕਲਾਮ 'ਤੇ ਚੱਲਾਂਗੇ। ਪਰਮੇਸ਼ਰ ਤਾਂ ਸਾਨੂੰ ਤਾੜਦਾ ਵੀ, ਪਰ ਅਸੀਂ ਉਹਦੀ ਤਾੜ ਨੂੰ ਨਹੀਂ ਸੁਣਦੇ।
ਪਰ ਜੇ ਸਾਨੂੰ ਆਵਾਜ਼ ਮਾਰਦੇ ਤਾਂ ਅਸੀਂ ਤਾਂ ਵੀ ਨਹੀਂ ਸੁਣਦੇ। ਪਰਮੇਸ਼ਰ ਕਹਿੰਦਾ, ਆਓ ਤਾਂ ਸਹੀ, ਮੈਂ ਆਪਣੇ ਵਚਨ ਤੁਹਾਨੂੰ ਸਮਝਾਵਾਂਗਾ। ਕਲੀਸਿਆ, ਸਾਨੂੰ ਇਸੇ ਤਰ੍ਹਾਂ ਹੀ ਕਰਨਾ ਪਊਗਾ। ਸਾਨੂੰ ਪਰਮੇਸ਼ਰ ਦੀ ਆਵਾਜ਼ ਨੂੰ ਸੁਣਨਾ ਪਏਗਾ, ਸਾਨੂੰ ਵਚਨਾਂ ਤੇ ਚੱਲਣਾ ਪਏਗਾ। ਮੈਂ ਵਿਸ਼ਵਾਸ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਤੁਹਾਡੀ ਹਰ ਇੱਕ ਰਾਸਤਾ ਓਪਨ ਹੋ ਚੁੱਕਿਆ। ਮੈਂ ਤੁਹਾਡੇ ਤੇ ਘੋਸ਼ਣਾ ਕਰਦੀ ਹਾਂ, ਤੁਹਾਡੇ ਮਾਰਗ ਸਿੱਧ ਹੋ ਚੁੱਕੇ ਨੇ। ਪਰਮੇਸ਼ਰ ਦੀ ਆਤਮਾ ਤੁਹਾਨੂੰ ਸਮਝਾ ਰਹੀ ਹੈ, ਤੁਸੀਂ ਸਮਝ ਚੁੱਕੇ ਯਿਸੂ ਮਸੀਹ ਦੇ ਨਾਮ 'ਚ। ਤੁਹਾਡੇ ਬੰਦ ਰਾਸਤੇ ਖੁੱਲ ਚੁੱਕੇ ਨੇ। ਜੋ ਸ਼ੈਤਾਨ ਨੇ ਤੁਹਾਡੇ ਰਾਸਤੇ ਬੰਦ ਕੀਤੇ ਨੇ, ਪਰਮੇਸ਼ਰ ਤੁਹਾਡੇ ਬੰਦ ਰਾਸਤੇ ਖੋਲ੍ਹਤੇ ਨੇ। ਤੁਸੀਂ ਯਿਸੂ ਮਸੀਹ ਦੇ ਨਾਮ 'ਚ ਬਲੈਸ ਹੋ ਚੁੱਕੇ ਜੀ, ਆਸ਼ੀਸ਼ ਹੋ ਚੁੱਕੇ ਜੀ। ਤੁਸੀਂ ਪਰਮੇਸ਼ਰ ਦੇ ਵਚਨਾਂ ਤੇ ਚੱਲਣ ਵਾਲੇ ਹੋ ਚੁੱਕੇ ਜੀ। ਪਰਮੇਸ਼ਰ ਤੁਹਾਨੂੰ ਵਚਨ ਸਮਝਾ ਰਿਹਾ, ਤੁਹਾਨੂੰ ਬੁੱਧੀ ਦੇ ਰਿਹਾ। ਤੁਸੀਂ ਪਰਮੇਸ਼ਰ ਦੀ ਬੁੱਧੀ ਦਿੱਤੀ ਤੇ ਚੱਲ ਰਹੇ ਜੀ ਯਿਸੂ ਮਸੀਹ ਦੇ ਨਾਮ 'ਚ। ਤੁਹਾਨੂੰ ਖੁਦਾ ਦਾ ਆਤਮਾ ਹੀਲ ਕਰ ਰਿਹਾ ਕਲੀਸਿਆ। ਤੁਸੀਂ ਬਲੈਸ ਹੋ ਚੁੱਕੇ ਜੀ। ਤੁਸੀਂ ਅਦਭੁਤ ਗਵਾਹੀਆਂ ਨਾਲ ਖੜੇ ਜੀ। ਤੁਹਾਡੀਆਂ ਗਵਾਹੀਆਂ ਬਣ ਚੁੱਕੀਆਂ ਯਿਸੂ ਦੇ ਨਾਮ 'ਚ। ਤੁਹਾਡੇ ਹਰ ਇੱਕ ਪੁਰਾਣੇ ਤੋਂ ਪੁਰਾਣਾ ਰੋਗ ਜਾ ਚੁੱਕਿਆ। ਪਰਮੇਸ਼ਰ ਦਾ ਆਤਮਾ ਤੁਹਾਨੂੰ ਵਚਨ ਸਮਝਾਏਗਾ, ਤੁਸੀਂ ਵਚਨਾਂ ਤੇ ਚੱਲੋਗੇ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਆਪਣੀ ਤਾੜ, ਆਪਣੇ ਹੰਕਾਰ ਨੂੰ, ਰੋਬ ਨੂੰ, ਸਭ ਨੂੰ ਛੱਡ ਕੇ ਯਿਸੂ ਦੇ ਮਗਰ ਚੱਲੋਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ। Hallelujah, thank you Jesus. ਮੇਰੇ ਮਹਾਨ ਪਰਮੇਸ਼ਰ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ ਪ੍ਰਭੂ ਜੀ। ਜੋ ਵਚਨ ਪਿਤਾ ਪਰਮੇਸ਼ਰ ਨੇ ਸੁਣਿਆ ਪਿਤਾ, ਮੇਰੇ ਮਹਾਨ ਪਰਮੇਸ਼ਰ ਤੁਹਾਡੇ ਤੇ ਚੱਲਣ ਵਾਲੇ ਬਣ ਚੁੱਕੇ ਨੇ, ਇਹ ਵਚਨਾਂ ਤੇ ਚੱਲਣ ਵਾਲੇ ਬਣ ਚੁੱਕੇ ਨੇ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ ਪ੍ਰਭੂ ਜੀ। ਮੇਰੇ ਮਹਾਨ ਪਰਮੇਸ਼ਰ, ਮੈਂ ਤਾਂ ਘੋਸ਼ਣਾ ਕਰਦੀ ਹਾਂ, ਇਹਨਾਂ ਦੇ ਰਾਸਤੇ ਓਪਨ ਹੋ ਚੁੱਕੇ ਯਿਸੂ ਮਸੀਹ ਦੇ ਨਾਮ 'ਚ। ਇਹਨਾਂ ਦੇ ਬੰਦ ਰਾਸਤੇ ਖੋਲ ਚੁੱਕੇ ਯਿਸੂ ਦੇ ਨਾਮ 'ਚ। ਮੈਂ ਤੁਹਾਡਾ ਪਰਮੇਸ਼ਰ ਧੰਨਵਾਦ ਕਰਦੀ ਹਾਂ, ਤੁਸੀਂ ਇਹਨੂੰ ਛੂਹਿਆ, ਹੀਲ ਕੀਤਾ, ਫ੍ਰੀ ਕੀਤਾ। ਇਹ ਤੁਹਾਡੇ ਵਚਨਾਂ ਤੇ ਚੱਲਣ ਵਾਲੇ ਬਣ ਗਏ ਨੇ, ਇਹਨਾਂ ਦੇ ਮਾਰਗ ਸਿੱਧ ਹੋ ਚੁੱਕੇ ਨੇ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਯਿਸੂ ਮਸੀਹ ਦੇ ਨਾਮ 'ਚ ਮੰਗਦੀ ਹਾਂ, ਆਮੀਨ। God bless you all. Hallelujah. ਜੋ ਵੀ ਵਿਸ਼ੇ ਵਾਸਤੇ ਤੁਸੀਂ ਪ੍ਰਾਰਥਨਾ ਕਰਾਣੀ ਹੋਵੇ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਪ੍ਰਾਰਥਨਾ ਨੂੰ ਕਰਾ ਸਕਦੇ ਜੀ। ਇਹ ਪ੍ਰਾਰਥਨਾ ਲਈ ਨੰਬਰ ਚੌਵੀ ਘੰਟੇ ਚੱਲਦਾ ਹੈ। ਆਮੀਨ। God bless you all.